ਆਨੇ ਸਾਡਾ ਲੱਲੂ ਜਾਂ ਚਾਹ ਪੀਂਦਾ ਗਾ ਸਾਡਾ ਲੱਲੂ ਰਾਮ। ਚਾਹ ਪੀਣ ਲਾਤਾ। ਚਾਹ ਦਾ ਸ਼ੌਕੀਨ ਜੱਟ ਆਇਆ ਏ।
ਚੱਕ ਲੈ, ਚੱਕ ਲੈ।
ਪੀ ਲੈ।
ਦੇਖ ਕੇ ਜੇ ਫੇਰ ਲੱਗ ਪੈਂਦਾ।
ਹਾਂ ਬਸ ਆ ਸਾਡੇ ਵਾਸਤੇ ਵੀ, ਅਸੀਂ ਵੀ ਪੀਣੀ ਹੈ।
ਮੈਂ ਹੋਰ ਨਹੀਂ ਪੀਣੀ। ਅਸੀਂ ਨਹੀਂ ਬਿਸਕੁਟ ਦਬਾਉਣੇ।
ਹਾਂ, ਕਰਦਾ ਕੀ ਹੈ?
ਯਾਰ ਆਪਾਂ ਇਹ ਖਾਵਾਂਗੇ, ਦੇਖ।
ਨਿੱਕੀ ਨੂੰ ਚੱਕਦਾ ਟੇਢਾ ਟੇਢਾ।
ਲੈ ਮੇਰਾ ਫੜਨ ਪਈ ਤੇ ਮੈਂ ਚੇਪ ਤੇ ਨਹੀਂ ਆਪ ਲੈ ਦੇ।
ਸਾਡੇ ਕੋਲੇ ਨਾ ਨੇ ਖਾਣਾ ਕਰਦਾ ਕਿ ਲੱਲੂ ਜਾ।
ਬਿਹਾਰ ਤੂੰ ਤਾਂ ਬਾਲੀ ਹੈ, ਉਂਗਲ ਫੜ ਕੇ ਬਾਹਰ ਖਿੱਚਦਾ, ਮੇਰੇ ਤਾਂ ਆਪ ਤੋੜ ਲਿਆ।
ਪਲਾਈ ਉਸ ਲਾਈ ਲਾਈ ਚਾਹ ਮੂੰਹ ਨੂੰ।
ਹੂੰ।
ਪੀ ਲੈ ਵੀ ਜੇ ਪੀਣੀ ਆ ਘੁੱਟ।
ਚਾਹ, ਚਾਹ।
ਵੇ ਮੁੰਡਿਆ।
ਚਾਹ। ਬਿਸਕੁਟ ਜਿਹਾ ਕਰਨਾ ਹੈ।
ਆ ਦੇਖ ਲੋ, ਅਖੇ ਜਵਾਕ ਇਹਦਾ ਪਿਓ ਬੋਲਦਾ ਇਹਦਾ, ਆਹ ਨੀ ਖਵਾਉਣਾ, ਉਹ ਨੀ ਖਵਾਉਣਾ। ਹਾਂ, ਤੈਨੂੰ ਬੜਾ ਪਤਾ ਲੱਗਦਾ ਮੁੰਡਾ ਤੁਹਾਡਾ ਕੀ ਖਾਂਦਾ ਪੀਂਦਾ। ਹਾਂ, ਫੜਾ ਸਾਡੇ ਬਿਸਕੁਟ ਦੇ ਵੇ, ਸਾਡੇ ਬਿਸਕੁਟ ਦੇ। ਦੇਖੀ ਕਿੱਡਾ ਮਾੜਾ ਹੈ। ਫੜਾ ਦੇ ਉਸ ਨੂੰ ਪਲਾਈ। ਓਏ ਦੇਖੀ ਵੀਰਾ ਨਾ ਪੀਵੇ। ਦੇਖੀ ਦੇਖੀ ਨਾ ਪਿਲਾ ਦੇਵੇ, ਪੂਰਾ ਪਿਲਾ ਦੇਵੇ।
ਐਮ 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 ਐਮ।
ਐਂ ਕਾਹਤੋਂ ਕਰਦਾ? ਦੇਖੀ, ਇਹੀ ਚੀਜ਼ ਪੁੱਤ ਇੱਕ ਸਾਡੇ ਕੋਲੇ ਆਮ ਹੈ, ਜਿੰਨੀ ਮਰਜ਼ੀ ਪੀ ਲਿਆ ਕਰ।
ਲੈ ਲੈ, ਹੁਣ ਪੀ, ਹੁਣ ਪੀ।
ਹਾਏ ਨੀ ਸਾਡੇ ਚਾਦਰ ਲਵੇੜਦਾ ਤੇ ਸਾਡਾ ਲੱਲੂ ਜਾਣਾ ਹੋਵੇ ਤਾਂ।
ਕਿਵੇਂ ਆ?
ਆਣੇ ਲੱਲੂ ਰਾਮ ਜਾਣਾ ਹੋਵੇ ਤਾਂ।
ਹੂੰ ਹੂੰ।
ਹਾਂ,
ਨਾ, ਉਹ ਨਹੀਂ ਪੀਂਦੀ।
ਉਹ ਸਿਆਣੀ ਬੱਚੀ ਹੈ। ਦੇਖੀ ਯਾਰ, ਮੇਰੇ ਕੋਲੇ ਵੀ ਆ ਦੇਖ, ਆ ਦੇ।
ਬਿਸਕੁਟ ਉਹ ਤਾਂ ਖਾ ਲੈ ਪਹਿਲਾਂ।
ਨਹੀਂ, ਕਿੱਡਾ ਹਲਕ ਉੱਠਿਆ ਨਹੀਂ ਮੈਂ ਮਰ ਜਾ। ਵਿਆਹ ਜਮੀ ਧਰਮ ਨਾਲ ਨਾ ਸਾਂਗੀ ਲਾਤੀ ਤੂੰ। ਦੇਖ,
ਕਹਿੰਦਾ ਰਹਿਣ ਨਹੀਂ ਦੇਣੀ ਕੋਈ ਚੀਜ਼ ਆਪਾਂ।
ਇਹਦਾ ਅੱਡ ਗੜ ਵੀ ਬਣਾ ਦਿਆ ਕਰੀ ਯਾਰ ਇੱਕ। ਆਇਆ ਕਾ ਆਇਆ ਕਰਦਾ।
ਹੂੰ।
ਚੰਗਾ ਲਲ- ਲਲਕਾ ਲਲਕਾਰਾ ਮਾ-
ਵਿਆਹ ਬਾਏ, ਵਿਆਹ ਬਾਏ,
ਬਰਾ ਬਰਾ
ਵਿਆਹ ਲਲਕਾਰਾ ਮਾਰਦੇ ਨਹੀਂ, ਚਾਹ ਨਹੀਂ ਮਿਲਣੀ। ਲਲਕਾਰਾ ਮਾਰ। ਚੱਕ
ਬਰਾ ਬਰਾ
ਵਿਆਹ ਬਾਏ।
ਚੱਕੋ ਬਈ, ਇਹਨੇ ਕਿ ਚਾਹ ਨਹੀਂ ਮਿਲਣੀ।
ਬਰਾ। ਆ ਚਾ। ਖੁਸ਼ ਹੋ ਗਿਆ।
ਰੀ ਤਾਂ ਤੈਨੂੰ ਦੇਖ ਕੇ ਕਹਿੰਦਾ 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 ਜਾ ਵਗ ਜਾ।
ਖੁਸ਼ ਹੋ ਗਿਆ, ਕਹਿੰਦੇ ਚਲੀ ਚੜਾਇਆ ਦੀ।
ਹਾਂ, ਹਾਏ ਕੀ ਦਿਖ ਗਿਆ, ਕੀ ਦਿਖ ਗਿਆ, ਕੀ ਦਿਖ ਗਿਆ ਵੇ ਤੈਨੂੰ?
ਵਿਆਹ
ਮੈਨੀ ਫੁੱਕ ਪੈਨ।
ਮੈਮੀ ਪੋਕੋ ਪੈਨ ਕਾਕਾ। ਲੋ ਉਹਨੂੰ ਕੋਈ ਮਾਕੂ ਨੂੰ ਕਹੀ ਜਾਊਗਾ ਕਾਕਾ।
ਹਾਂ, ਕੀ ਅੱਧੀ ਚਾਹ ਤਾਂ ਇਹ ਪੀ ਗਿਆ ਮੇਰੀ।
ਤੂੰ ਬਾਪੂ ਹੈ ਹੈ ਵੇ?
ਹੂੰ।
ਹੂੰ ਅੱਧੇ
ਕਿੰਨੇ ਪੀ ਕੇ ਦਿਖਾਈ।
ਅੱਧੀ ਚਾਹ ਤਾਂ ਇਹ ਪੀ ਗਿਆ।
ਫਿਰ ਕੀ ਹੈ ਵੇ, ਜਵਾਕ ਤੋਂ ਉੱਪਰ ਚਾਹ ਹੋ ਗਈ ਤੈਨੂੰ। ਹੋਰ ਬਣਾ ਲਾਂਗੇ। ਲੈ ਵਿਆਹ ਨਾ, ਵਿਆਹ ਨਾ ਆ ਪੀ ਲੈ ਪੁੱਤਰ, ਚਾਹ ਪੀ ਲੈ ਪੁੱਤ।
ਕਾਹਨੂੰ, ਮੈਂ ਤਾਂ ਐ ਪੀਏ ਗਿਆ, ਮੈਂ ਘੁੱਟ ਘੁੱਟ ਪੀ ਜਾਂਦਾ।
ਹਾਏ ਨੀ ਸਾਡਾ ਲੱਲੋ ਜਾਂ ਦੇਖ ਕੇ ਛੱਡਦਾ ਹੀ ਨਾ ਕੱਪ। ਹਾਏ ਲਲਕਾਰਾ ਮਾਰ ਦੇ ਫਿਰ ਇੱਕ।
ਬਰਾ।
ਕਰ ਦੇ, ਲਲਕਾਰਾ ਮਾਰ ਦੇ, ਮਾਰ ਦੇ। ਚਿੜੀਆਂ ਫੇਰ ਦਊਂ, ਪਹਿਲਾਂ ਲਲਕਾਰਾ ਮਾਰ।
ਕੀ ਕੀ ਚੜੀਆਂ, ਕੀ ਚੜੀਆਂ ਹੈ?
ਲਲਕਾਰਾ ਮਾਰ ਦੇ ਇੱਕ।
ਪਿਆਜ਼।
ਚੱਲ ਬਰਾ।